ਸ਼ਹਾਦਤ ਨੂੰ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਨੂੰ ਹਮੇਸ਼ਾ ਚੇਤਿਆਂ ਦੇ ਵਿੱਚ ਰੱਖਣ ਦੇ ਲਈ ਸਿੱਖਾਂ ਦੀ ਨੁਮਾਇੰਦਾ ਧਾਰਮਿਕ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਜੋ ਅਕਾਲੀ ਬਾਬਾ ਫੂਲਾ ਸਿੰਘ ਜੀ ਉਹਨਾਂ ਦੇ ਵੱਲੋਂ ਬਣਾਈ ਹੋਈ ਜਿਹੜੀ ਪੁਰਾਣੀ ਇਹ ਥਾਂ ਸੀ, ਅਕਾਲੀ ਮਾਰਕੀਟ ਇਹਨੂੰ ਆਖਦੇ ਆ, ਇੱਥੇ ਸੰਗਤ ਦੀ ਸਹੂਲਤ ਵਾਸਤੇ, ਸੰਗਤ ਦੇ ਰਹਿਣ ਦੇ ਵਾਸਤੇ ਜਿਹੜਾ ਪਹਿਲਾਂ ਤੇ ਇੱਥੇ ਇੱਕ ਦੁਕਾਨਾਂ ਬਣਨੀਆਂ ਵਾ ਉੱਪਰ ਉਹਦੇ ਹਾਲ ਤੇ, ਉਹਦੇ ਤੋਂ ਇਲਾਵਾ ਹਜ਼ਾਰ ਇੱਕ ਹਜ਼ਾਰ ਕਮਰਾ ਜਿਹੜਾ ਵਾ ਉਹ ਬਣਾਇਆ ਜਾ ਰਿਹਾ। ਇਹ ਹੈਗਾ ਵਾ ਕਿ ਇੱਕ ਤੇ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਆ ਤੇ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਤੇ ਹਮੇਸ਼ਾ ਇਹ ਗੱਲ ਚੇਤੇ ਰਹੂਗੀ ਭਈ ਉਸ ਮੌਕੇ ਦੇ ਉੱਤੇ ਇੱਕ ਵੱਡੀ ਸਰਾਂ ਸੰਗਤ ਦੀ ਸਹੂਲਤ ਦੇ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਖਾਲਸਾ ਪੰਥ ਦੇ ਸਹਿਯੋਗ ਦੇ ਨਾਲ ਬਣਾਈ ਗਈ। ਤੋ ਅੱਜ ਇਹਦਾ ਜਿਹੜਾ ਆਰੰਭਤਾ ਵਾ, ਨੀਂਹ ਪੱਥਰ ਆਪਾਂ ਕਵਾਂਗੇ, ਕਿਉਂਕਿ ਸਿੱਖ ਅਰਦਾਸ ਕਰਦਾ, ਅਰਦਾਸ ਕਰਕੇ ਇਹਦੀ ਜਿਹੜੀ ਆਰੰਭਤਾ ਵਾ ਉਹ ਸ਼ੁਰੂ ਕੀਤੀ ਜਾ ਰਹੀ। ਤੇ ਮੈਂ ਸਮਝਦਾ ਵੀ ਇੱਕ ਬੜਾ ਚੰਗਾ ਕਾਰਜ ਆ। ਜਦੋਂ ਕੋਈ ਸ਼ਤਾਬਦੀ ਮਨਾਈਏ ਤੇ ਕੁਛ ਇਹੋ ਜਿਹੇ ਵੱਡੇ ਯਾਦਗਾਰੀ ਕੰਮ ਹੋਣੇ ਚਾਹੀਦੇ ਆ ਜਿਹੜੇ ਸਦੀਵੀ ਰਹਿਣ, ਵੀ ਇਸ ਸ਼ਤਾਬਦੀ ਦੇ ਉੱਤੇ ਜਿਵੇਂ ਗੁਰੂ ਗੋ ਗੁਰੂ ਗੋ ਆਪਣੇ ਖਾਲਸੇ ਪੰਥ ਦੀ ਜਦੋਂ ਸਾਜਨਾ ਸੀ ਤੇ ਤ੍ਰੈ ਸ਼ਤਾਬਦੀ ਕਾਲਜ ਇੱਥੇ ਖਾਲਸਾ ਕਾਲਜ ਸ਼ੁਰੂ ਕੀਤਾ ਗਿਆ, ਔਰ ਇਹਦੇ ਤੋਂ ਇਲਾਵਾ ਹੋਰ ਵੀ ਜਿਹੜੇ ਵੱਡੇ ਕਾਰਜ ਪਿਛਲੀਆਂ ਸ਼ਤਾਬਦੀਆਂ ਤੇ ਹੋਏ, ਉਸੇ ਤਰ੍ਹਾਂ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਦੇ ਉੱਤੇ ਇਹ ਸਰਾਂ ਵਾਲਾ ਜਿਹੜਾ ਪ੍ਰੋਜੈਕਟ ਵਾ ਸਿੱਖ ਸੰਗਤ ਦੀ ਸਹੂਲਤ ਲਈ ਉਹ ਸ਼ੁਰੂ ਕੀਤਾ ਜਾ ਰਿਹਾ।